ਵਾਹਿਗੁਰੂ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਵਾਹਿਗੁਰੂ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਹ ਨੂਰ ਉਪਾਇਆ,
ਅਵਲ ਅੱਲਹ ਨੂਰ ਉਪਾਇਆ,
ਅਵਲ ਅੱਲਹ ਨੂਰ ਉਪਾਇਆ,
ਅਵਲ ਅੱਲਹ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ।
ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਲੋਕਾ ਪਰਮ ਨ ਭੂਲੋ ਪਾਈ, ਪਰਮ ਨ ਭੂਲੋ ਪਾਈ।
ਪਰਮ ਨਾ ਭੂਲੋ ਪਾਈ।
ਲੋਕਾ ਪਰਮ ਨ ਭੂਲੋ ਪਾਈ, ਪਰਮ ਨ ਭੂਲੋ ਪਾਈ।
ਪਰਮ ਨਾ ਭੂਲੋ ਪਾਈ।
ਖਾਲਕ ਖਲਕ ਖਲਕ ਮੈਂ ਖਾਲਕ, ਪੂਰਿਓ ਸਭ ਠਾਈ।
ਪੂਰ ਰਹਿਓ ਸਭ ਠਾਈ।
ਖਾਲਕ ਖਲਕ ਖਲਕ ਮੈਂ ਖਾਲਕ, ਪੂਰਿਓ ਸਭ ਠਾਈ।
ਪੂਰ ਰਹਿਓ ਸਭ ਠਾਈ।
ਪੂਰਿਓ ਸਰਬ ਠਾਈ।
ਪੂਰ ਰਹੋ ਸਭ ਠਾਈ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ।
ਮਾਟੀ
ਏਕ ਅਨੇਕ ਪਾਤ ਕਰੇ, ਸਾਜੀ ਸਾਜਨ ਹਾਰੇ।
ਸਾਜੀ ਸਾਜਣ ਹਾਰੇ।
ਮਾਟੀ ਏਕ ਅਨੇਕ ਪਾਂਤ ਕਰੇ, ਸਾਜੀ ਸਾਜਨ ਹਾਰੇ।
ਸਾਜੀ ਸਾਜਣ ਹਾਰੇ।
ਨਾ ਕਛ ਪੋਚ ਮਾਟੀ ਕੇ ਪਾਂਡੇ,
ਨਾ ਕਛ ਪੋਚ
ਕੁਮਾਰੇ।
ਨਾ ਕਛ ਪੋਚ ਕੁਮਾਰੇ।
ਨਾ ਕਛ ਪੋਚ ਕੁੰਭਾਰੇ।
ਨਾ ਕਛ ਪੋਚ ਕੁਮਾਰੇ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਸਭ ਮੇ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ।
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 ਹੁਕਮ ਪਛਾਨ ਏਕੋ ਜਾਣੈ, ਬੰਦਾ ਕਹੀਐ ਸੋਈ।
ਬੰਦਾ ਕਹੀਐ ਸੋਈ।
ਬੰਦਾ ਕਹੀਐ ਸੋਈ।
ਬੰਦਾ ਕਹੀਐ ਸੋਈ।
ਅਵਲ ਅੱਲੇ ਨੂਰ ਉਪਾਇਆ, ਅਵਲ ਅੱਲੇ ਨੂਰ ਉਪਾਇਆ, ਅਵਲ ਅੱਲੇ ਨੂਰ ਉਪਾਇਆ, ਅਵਲ ਅੱਲੇ
ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ
ਬੰਦੇ,
ਕੁਦਰਤ ਕੇ ਸਭ ਬੰਦੇ। ਆਲੋ ਅਲਖ ਨ ਜਾਈ ਲਖਿਆ, ਗੁਰ ਗੁਰ ਦੀਨਾ ਮੀਠਾ।
ਗੁਰ ਗੁਰ ਦੀਨਾ ਮੀਠਾ।
ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ।
ਸਰਬ ਨਿਰੰਜਨ ਡੀਠਾ।
ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ।
ਸਰਬ ਨਿਰੰਜਨ ਡੀਠਾ।
ਸਰਬ ਨਿਰੰਜਨ ਡੀਠਾ।
ਸਰਬ ਨਿਰੰਜਨ ਡੀਠਾ।
ਅਵਲ ਅੱਲੇ ਨੂਰ ਉਪਾਇਆ,
ਅਵਲ ਅੱਲਹ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ ਨੂਰ ਉਪਾਇਆ।
ਅਵਲ ਅੱਲੇ ਨੂਰ ਉਪਾਇਆ।
ਅਵਲ ਅੱਲਹ
ਨੂਰ ਉਪਾਇਆ। ਵਾਹਿਗੁਰੂ। ਹਮੇ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਲਾ ਚੌਥਾ, ਸ਼ੰਤ ਘਰ ਚੌਥਾ। ਹਰਿ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨਾ ਰਾਮ ਰਜ ਮਨ ਰਾਮ ਕਸਵਟੀ ਲਾਇਆ। ਕੰਚਨ ਸੋ ਵਿੰਨਾ ਗੁਰ ਮੁਖ ਰੰਗ ਚਲੂਲਿਆ। ਮੇਰਾ ਮਨ ਤਨ ਭਿੰਨਾ ਜਨ ਨਾਨਕ ਮੁਸ਼ਕ ਚਕੋਲਿਆ। ਸਭ ਜਨਮ ਤਨ ਤੰਨਾ ਜਨ ਨਾਨਕ ਮੁਸ਼ਕ ਚਕੋਲਿਆ।
ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ ਵਾਰ ਸ਼ਲੋਕਾਂ ਨਾਲ ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸ ਰਾਜੇ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ ਜਿਨ ਮਾਨਸ ਤੇ ਦੇ ਤੇ ਕੀ ਕਰਤਨਾ ਲਾਗੀ ਵਾਰ। ਮਹੱਲਾ ਦੂਜਾ। ਜੇ ਸੋ ਚੰਦਾ ਉਗਵੈ ਸੁਰ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹੱਲਾ ਪਹਿਲਾ।
ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇ, ਛੁੱਟੇ ਤਿਲ ਬਵਾੜ ਜਿਉ ਸੁੰਜੇ ਅੰਦਰ ਖੇਤ।
ਖੇਤੇ ਅੰਦਰ ਛੁੱਟਿਆ ਕੋ ਨਾਨਕ ਸੋ ਨਾਹਾ। ਫਲੀਐ ਫੁਲੀਐ ਬਪੜੇ ਪੀ ਤਨ ਵਿੱਚ ਸਵਾ ਪੌੜੀ ਆਪਣੀ ਆਪ ਸਾਜਿਓ। ਆਪੀ ਨੇ ਰਚਿਓ ਨਾਉ ਸੋਈ ਕੁਦਰਤ ਸਾਜੀਐ। ਕਰ ਆਸਣ ਡਿਠੋ ਚਾਉ ਦਾਤਾ ਕਰਤਾ ਆਪ ਤੂੰ। ਤੁਸ ਦੇਵੈ ਕਰੇ ਪਸਾਉ ਤੂੰ ਜਾਣੋ ਸਭ ਸੈ ਦੇ ਲੈ ਸੈ।
ਜਿੰਦ ਗਵਾਓ ਕਰ ਆਸਣ ਡਿਠੋ ਚਾਉ ਡਿਠੋ
ਚਾਉ ਡਿਠੋ ਚਾਉ।
ਸਾਜੀਐ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਪੁਰਖ ਦੇਵ ਕਰੇ ਪਸਾਉ ਤੂੰ ਜਾਣੋ ਸਭ ਸੈ ਦੇ ਲੈ ਜਿੰਦ ਗਵਾਉ। ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ।
ਹਰ ਪ੍ਰੇਮ ਬਾਣੀ ਮਨ।